ਜਿਹੜਾ ਆਮ ਆਦਮੀ ਪਾਰਟੀ ਦਾ ਦੋਹਰਾ ਚਿਹਰਾ ਹੈ ਭ੍ਰਸ਼ਟਾਚਾਰ ਨੂੰ ਲੈ ਕਰਕੇ, ਉਹ ਪੂਰੀ ਤਰ੍ਹਾਂ ਨਾਲ ਨੰਗਾ ਹੋ ਗਿਆ ਜਦੋਂ ਇਹਨਾਂ ਨੇ munish sansodiya ਔਰ ਸਤਿੰਦਰ ਜੈਨ ਨੂੰ ਪੰਜਾਬ ਦਾ ਇੰਚਾਰਜ ਲਾਇਆ। ਭ੍ਰਸ਼ਟਾਚਾਰੀਆਂ ਨੂੰ ਇਨਾਮ ਦੇਣ ਦੀ ਜਿਹੜੀ kejriwal ਦੀ ਮਨਸ਼ਾ ਹੈ, ਉਹ ਬੜੀ ਸਪਸ਼ਟ ਹੈ। ਔਰ ਮੈਂ ਅੱਜ ਪੰਜਾਬ ਦੇ ਲੋਕਾਂ ਨੂੰ ਵੀ, ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਨੀ ਹੈ ਕਿ ਵੀ ਇਹਨਾਂ ਭ੍ਰਸ਼ਟਾਚਾਰੀਆਂ ਨੂੰ ਜਿਵੇਂ ਦਿੱਲੀ ਦੇ ਲੋਕਾਂ ਨੇ ਦੌੜਾਇਆ ਹੈ, ਸਬਕ ਸਿਖਾਇਆ ਹੈ, ਉਸੇ ਪ੍ਰਕਾਰ ਪੰਜਾਬ ਦੇ ਲੋਕ ਵੀ ਸਬਕ ਸਿਖਾਉਣ। ਔਰ kejriwal ਬੈਕਡੋਰ ਤੋਂ ਜਿਹੜੀ ਐਂਟਰੀ ਕਰਨਾ ਚਾਹੁੰਦਾ ਰਾਜ ਸਭਾ ਦੇ, ਉਹਦੀ ਅੱਖ ਪੰਜਾਬ ਦੀ ਰਾਜ ਸਭਾ ਤੇ ਹੈ। ਜਿਸ ਪ੍ਰਕਾਰ ਨਾਲ ਸੰਜੀਵ ਅਰੋੜਾ ਨੂੰ MLA ਦਾ ਉਮੀਦਵਾਰ ਬਣਾਇਆ ਗਿਆ, ਔਰ ਮੈਨੂੰ ਬੜੇ ਪੱਕੇ ਸੋਰਸਸ ਤੋਂ ਖਬਰ ਹੈ ਕਿ ਇਸ ਗੱਲ ਨੂੰ ਲੈ ਕੇ ਲੜਾਈ ਵੀ ਹੋਈ ਹੈ। ਸੰਜੀਵ ਅਰੋੜਾ ਨੇ ਮਨਾ ਵੀ ਕੀਤਾ ਕਿ ਮੈਂ ਇਲੈਕਸ਼ਨ ਨਹੀਂ ਲੜਨੀ ਭਾਈ, ਮੈਂ ਤਾਂ ਰਾਜ ਸਭਾ ਗਿਆ ਸੀ, ਮੈਂ ਤਾਂ ਰਾਜ ਸਭਾ 'ਚ ਹੀ ਰਹਿਣਾ ਹੈ। ਪਰ ਉਹਨੂੰ ਮਜਬੂਰ ਕਰਕੇ ਲੁਧਿਆਣੇ ਭੇਜਿਆ ਗਿਆ। ਔਰ ਜਿਸ ਪ੍ਰਕਾਰ ਦੀ ਹੁਣ ਡਰਾਮੇਬਾਜ਼ੀ ਵਰਤਾਰਾ ਚੱਲ ਰਿਹਾ ਹੈ, ਉਹਦੇ ਪਿੱਛੇ ਪਲੈਨਿੰਗ ਇਹੀ ਹੈ ਕਿ kejriwal ਨੂੰ ਰਾਜ ਸਭਾ 'ਚ ਪੰਜਾਬ ਤੋਂ ਲਿਆਂਦਾ ਜਾਵੇ ਔਰ ਸੁਪਰ ਸੀਐਮ ਬਣ ਕੇ kejriwal ਪੰਜਾਬ 'ਚ ਕੰਮ ਕਰਨ। ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਦੀ ਇਸ ਮਨਸ਼ਾ ਦਾ ਡਟ ਕੇ ਵਿਰੋਧ ਕਰਦੀ ਹੈ, ਪੁਰਜੋਰ ਵਿਰੋਧ ਕਰਦੀ ਹੈ ਔਰ ਕਿਸੇ ਵੀ ਕੀਮਤ ਤੇ ਇਹਨਾਂ ਭ੍ਰਸ਼ਟਾਚਾਰੀਆਂ ਨੂੰ ਪੰਜਾਬ ਦੇ ਅੰਦਰ ਆ ਕੇ ਪਿਛਲੇ ਦਰਵਾਜ਼ੇ ਤੋਂ, ਚੋਰ ਦਰਵਾਜ਼ੇ ਚੋਂ ਸਰਕਾਰ ਚਲਾਉਣ ਦੀ ਖੁੱਲ੍ਹ ਛੂਟ ਨਹੀਂ ਦਿੱਤੀ ਜਾ ਸਕਦੀ। ਅਸੀਂ ਇਹਨਾਂ ਦੇ ਹਰ ਕਦਮ ਦਾ, ਇਹਨਾਂ ਦੇ ਹਰ ਫੈਸਲੇ ਦਾ ਡਟ ਕੇ ਵਿਰੋਧ ਕਰਾਂਗੇ। ਲੋਕਾਂ ਦੀ ਅਦਾਲਤ 'ਚ ਇਹਨਾਂ ਨੂੰ ਲੈ ਕੇ ਜਾਵਾਂਗੇ, ਇਹਨਾਂ ਨੂੰ ਐਕਸਪੋਜ਼ ਕਰਾਂਗੇ ਤਾਂ ਕਿ ਜਿਵੇਂ ਦਿੱਲੀ ਦੇ ਲੋਕਾਂ ਨੇ ਇਸ ਭ੍ਰਸ਼ਟਾਚਾਰੀਆਂ ਨੂੰ ਸਬਕ ਸਿਖਾਇਆ, ਪੰਜਾਬ ਦੇ ਲੋਕ ਵੀ ਪਹਿਲਾਂ ਲੁਧਿਆਣੇ ਦੇ ਬਾਈ ਇਲੈਕਸ਼ਨ 'ਚ, ਫਿਰ ਪੰਚਾਇਤਾਂ ਦੇ ਜਿਹੜੇ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦਾਂ ਦੇ ਇਲੈਕਸ਼ਨ ਹੋਣੇ ਆ ਔਰ ਫਿਰ ਉਹਦੇ ਬਾਅਦ ਵਿਧਾਨ ਸਭਾ ਦੇ ਇਲੈਕਸ਼ਨਾਂ 'ਚ ਲੋਕ ਇਹਨਾਂ ਦਾ ਹਿਸਾਬ ਕਰਨਗੇ। ਇਹੀ ਬੇਨਤੀ ਹੈ ਤੁਹਾਡੇ ਸਾਰਿਆਂ ਦੇ ਮਾਧਿਅਮ ਨਾਲ ਕਰਨੀ ਸੀ।
ਸਰ, ਜਿਹੜੇ ਬਾਰਡਰਾਂ ਦੇ ਵਿੱਚ ਘਨੌਰੀ ਔਰ ਸ਼ੰਭੂ ਬਾਰਡਰ ਤੇ ਜੋ ਸਰਕਾਰ ਨੇ ਕੀਤੇ, ਜਿਹੜੇ ਕਿਸਾਨ ਉਠਾਏ ਆ, ਉਹਦੇ ਬਾਰੇ ਬੀਜੇਪੀ ਦਾ ਕੀ ਸਟੈਂਡ ਹੈ? ਬੀਜੇਪੀ ਕਿੱਥੇ ਸਟੈਂਡ ਕਰਦੀ ਜਿਵੇਂ ਰੋਜ਼ ਬਿਆਨ ਆ ਰਹੇ?
ਦੇਖੋ, ਆਮ ਆਦਮੀ ਪਾਰਟੀ ਦਾ ਹਰ ਸਟੈਂਡ ਤੇ ਦੋਹਰਾ ਚਿਹਰਾ ਹੈ। ਜਿਵੇਂ ਭ੍ਰਸ਼ਟਾਚਾਰ ਤੇ ਦੋਹਰਾ ਚਿਹਰਾ ਹੈ, ਉਵੇਂ ਕਿਸਾਨਾਂ ਦੇ ਲਈ ਵੀ ਜਿਹੜੇ ਮਗਰਮੱਛੀ ਆਂਸੂ ਅਥਰੂ ਵਹਾਉਂਦੇ ਰਹੇ ਨੇ, ਇਹ ਜਿਹੜਾ ਐਕਸ਼ਨ ਹੋਇਆ, ਇਹਨੇ ਇਹਨਾਂ ਦਾ ਦੋਹਰਾ ਚਿਹਰਾ ਜਿਹੜਾ ਹੈ ਉਹ ਨੰਗਾ ਕੀਤਾ। ਇਹ ਸਾਰਾ ਕੁਝ ਜਿਹੜਾ ਲੁਧਿਆਣੇ ਦੇ ਬਾਈ ਇਲੈਕਸ਼ਨ ਨੂੰ ਲੈ ਕਰਕੇ, ਕਿਉਂਕਿ ਲੋਕਾਂ ਦਾ ਰੋਹ ਇਹਨਾਂ ਨੂੰ ਦਿਖ ਰਿਹਾ ਸੀ। ਪਿਛਲੇ 1 ਸਾਲ ਤੋਂ ਬਾਰਡਰ ਬੰਦ ਇਹਨਾਂ ਨੂੰ ਪਤਾ ਨਹੀਂ ਸੀ, ਵਪਾਰ ਦਾ ਨੁਕਸਾਨ ਹੋ ਰਿਹਾ ਇਹਨਾਂ ਨੂੰ ਪਤਾ ਨਹੀਂ ਸੀ। ਅੱਜ ਹੀ ਇਹਨਾਂ ਨੂੰ ਕਿਉਂ ਯਾਦ ਆਈ ਹੈ? ਕਿਉਂਕਿ ਲੁਧਿਆਣੇ ਦਾ ਬਾਈ ਇਲੈਕਸ਼ਨ ਆ ਗਿਆ ਹੈ ਔਰ ਸੰਜੀਵ ਅਰੋੜਾ ਨੂੰ ਕਿਸੇ ਵੀ ਕੀਮਤ ਤੇ ਜਿਤਾਉਣਾ ਹੈ, ਕਿਉਂਕਿ ਜੇ ਉਹ ਹਾਰ ਗਿਆ ਤਾਂ ਉਹਨੇ ਰਾਜ ਸਭਾ ਨਹੀਂ ਛੱਡਣੀ, ਤੇ ਜੇ ਉਹਨੇ ਰਾਜ ਸਭਾ ਨਹੀਂ ਛੱਡਣੀ ਤਾਂ ਫਿਰ kejriwal ਰਾਜ ਸਭਾ 'ਚ ਕਿੱਦਾਂ ਆਏਗਾ? ਸੋ ਇਸ ਕਰਕੇ kejriwal ਨੂੰ ਰਾਜ ਸਭਾ 'ਚ ਲਿਆਉਣ ਲਈ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ।
ਸਰ, ਕਹਿਣਾ
ਇਹਨਾਂ ਦਾ ਪੰਜਾਬ ਦੇ ਹਿੱਤਾਂ ਨਾਲ, ਕਿਸਾਨੀ ਦੇ ਹਿੱਤਾਂ ਨਾਲ, ਵਪਾਰੀਆਂ ਦੇ ਹਿੱਤਾਂ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਯੇਨ ਕੇਨ ਪ੍ਰਕੇਨ kejriwal ਰਾਜ ਸਭਾ 'ਚ ਆਏ, ਉਹਦੇ ਲਈ ਇਹ ਸਾਰਾ ਕੁਝ ਹੋਇਆ।
ਸਰ, ਬੀਜੇਪੀ ਇਸ ਮਸਲੇ ਨੂੰ ਹੱਲ ਕਿਉਂ ਨਹੀਂ? ਤੁਸੀਂ ਹੁਣ ਬੈਠੇ ਆ ਪੰਜਾਬ ਦੀ ਰਾਜਨੀਤੀ ਦੇ ਵਿੱਚ, ਸਰ, ਇਹ ਹੱਲ ਕਿਉਂ ਨਹੀਂ ਹੋ ਰਿਹਾ ਕਿਸਾਨਾਂ ਦਾ ਮਸਲਾ? ਸੈਂਟਰ ਸਰਕਾਰ ਤੁਹਾਡੀ ਹੈ।
ਨਹੀਂ, ਉਸ ਤੋਂ ਹੁਣੇ ਵੀ ਸ਼ਿਵਰਾਜ ਸਿੰਘ ਚੌਹਾਨ ਜੀ ਆਪ ਆਏ ਸੀ, ਲਗਾਤਾਰ ਗੱਲਬਾਤ ਜਾਰੀ ਹੈ। ਸਾਡੇ ਤਿੰਨ ਮੰਤਰੀ ਆ ਕੇ ਕਿਸਾਨ ਜਥੇਬੰਦੀਆਂ ਨਾਲ ਗੱਲ ਕਰ ਰਹੇ ਆ। ਮੈਨੂੰ ਲੱਗਦਾ ਹੈ ਕਿ ਜਲਦੀ ਹੱਲ ਨਿਕਲੇਗਾ ਔਰ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੀ ਇਸ ਗੱਲ ਨੂੰ ਸਮਝਣਗੀਆਂ ਕਿ ਕੇਂਦਰ ਸਰਕਾਰ ਦੇ ਰੁਖ ਨੂੰ ਵੀ ਸਮਝਣਾ ਪੈਣਾ ਹੈ ਕਿ ਨਾ, ਦੋ ਕਦਮ ਤੁਮ ਚਲੋ, ਦੋ ਕਦਮ ਹਮ ਚਲੇ, ਫਿਰ ਹੀ ਮੁਲਾਕਾਤ ਹੋਏਗੀ ਨਾ। ਸੋ ਇਸ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਇਸ ਮਸਲੇ ਦਾ ਜ਼ਰੂਰ ਹੱਲ ਨਿਕਲੇਗਾ।